ਕਿ ਪੇਸ਼ੈਂਟ ਦਾ ਕੱਦ ਬਹੁਤ ਜ਼ਿਆਦਾ ਛੋਟਾ ਸੀ ਤੇ ਆਪਾਂ ਇਹਨੂੰ ਜਿਹੜੀ ਕਿ ਬੇਹੋਸ਼ੀ ਹੁੰਦੀ ਹੈ, ਰੀੜ੍ਹ ਦੀ ਹੱਡੀ 'ਚ ਟੀਕਾ ਲਾ ਕੇ ਲੱਗਦੀ ਹੈ, ਆਪਾਂ ਇਹਨੂੰ ਨਹੀਂ ਦੇ ਸਕਦੇ, ਕਿਉਂਕਿ ਕੱਦ ਛੋਟਾ ਹੋਣ ਕਰਕੇ ਜੇ ਆਪਾਂ ਦਿੰਦੇ ਤੇ ਇਹਦੇ ਸਾਹ ਰੁਕ ਸਕਦੇ ਸੀ, ਮਰੀਜ਼ ਦਾ ਦਿਲ ਰੁਕ ਸਕਦਾ ਸੀ ਤੇ ਉਹਨੂੰ ਵੈਂਟੀਲੇਟਰ ਦੀ ਲੋੜ ਪੈ ਸਕਦੀ ਸੀ।
तो मुझे मेरा ऑपरेशन नहीं हो रहा था, फिर डॉक्टरों ने अच्छी तरह किया, बहुत कोऑपरेट किया है। हाइट छोटी करके नहीं हो रहा था ऑपरेशन। ਚਾਰ ਪੰਜ ਡਾਕਟਰ ਸੀ।
ਇਹ ਪੇਸ਼ੈਂਟ ਰਿੰਪੀ, ਜੋ ਕਿ ਪ੍ਰੈਗਨੈਂਟ ਸੀ ਔਰ ਸਾਡੇ ਕੋਲ ceasiriean ਸੈਕਸ਼ਨ ਲਈ ਮੈਨੂੰ ਇਹਦੀ ਪੀਏਸੀ ਲਈ ਭੇਜਿਆ ਗਿਆ ਡਾਕਟਰ ਸਮਿਤਾ ਵੱਲੋਂ, ਪੇਸ਼ੈਂਟ ਮੇਰੇ ਕੋਲ ਆਇਆ। ਅਸੀਂ ਦੇਖਿਆ ਕਿ ਪੇਸ਼ੈਂਟ ਦਾ ਕੱਦ ਬਹੁਤ ਜ਼ਿਆਦਾ ਛੋਟਾ ਸੀ ਤੇ ਆਪਾਂ ਇਹਨੂੰ ਜਿਹੜੀ ਕਿ ਬੇਹੋਸ਼ੀ ਹੁੰਦੀ ਹੈ, ਰੀੜ੍ਹ ਦੀ ਹੱਡੀ 'ਚ ਟੀਕਾ ਲਾ ਕੇ ਲੱਗਦੀ ਹੈ, ਆਪਾਂ ਇਹਨੂੰ ਨਹੀਂ ਦੇ ਸਕਦੇ, ਕਿਉਂਕਿ ਕੱਦ ਛੋਟਾ ਹੋਣ ਕਰਕੇ ਜੇ ਆਪਾਂ ਦਿੰਦੇ ਤੇ ਇਹਦੇ ਸਾਹ ਰੁਕ ਸਕਦੇ ਸੀ, ਮਰੀਜ਼ ਦਾ ਦਿਲ ਰੁਕ ਸਕਦਾ ਸੀ ਤੇ ਉਹਨੂੰ ਵੈਂਟੀਲੇਟਰ ਦੀ ਲੋੜ ਪੈ ਸਕਦੀ ਸੀ। ਅਸੀਂ ਪਹਿਲਾਂ ਪੇਸ਼ੈਂਟ ਨੂੰ ਸਮਝਾਇਆ ਕਿ ਤੁਸੀਂ ਅੰਮ੍ਰਿਤਸਰ ਚਲੇ ਜਾਓ, ਉੱਥੇ ਤੁਹਾਡੇ ਲਈ ਬੈਟਰ ਆਪਸ਼ਨਸ ਹਨ, ਲੇਕਿਨ ਪੇਸ਼ੈਂਟ ਨਹੀਂ ਜਾਣਾ ਚਾਹੁੰਦਾ ਸੀ। ਉਹ ਬਹੁਤ ਗਰੀਬ ਸੀ ਔਰ ਉਹ ਚਾਹੁੰਦਾ ਸੀ ਗੁਰਦਾਸਪੁਰ ਸਿਵਲ ਹਸਪਤਾਲ 'ਚ ਹੀ ਮੇਰਾ ਕੇਸ ਕੀਤਾ ਜਾਏ। ਇਹ ਸਾਰੀ ਪੇਸ਼ੈਂਟ ਦੀਆਂ ਰਿਕੁਆਇਰਮੈਂਟਸ ਦੇਖਦੇ ਹੋਏ ਮੈਂ ਤੇ ਮੇਰੇ ਕਲੀਗ ਐਨਸਥੈਟਿਸਟ ਡਾਕਟਰ ਅਰਵਿੰਦ ਤੇ ਗਾਇਨੋਕੋਲੋਜਿਸਟ ਡਾਕਟਰ ਸਮਿਤਾ, ਅਸੀਂ ਪਲਾਨ ਕੀਤਾ ਕਿ ਪੇਸ਼ੈਂਟ ਨੂੰ ਇੱਥੇ ਕਿੱਦਾਂ ਕੀਤਾ ਜਾ ਸਕਦਾ ਹੈ। ਸਾਡੇ ਸਾਰੇ ਹਾਇਰ ਅਫੀਸ਼ੀਅਲ, ਸਾਡੇ C S sir doctor Bharat Bhushan, D M C sir doctor Romi Raja ਤੇ ਸਾਡੇ ਐਸਐਮਓ ਸਰ ਡਾਕਟਰ ਅਰਵਿੰਦ ਮਹਾਜਨ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਸਾਨੂੰ ਆਕਸੀਜਨ ਦੀ ਸਪਲਾਈ ਮੁਹੱਈਆ ਕਰਵਾਈ ਚੌਵੀ ਆਵਰ। ਸਾਨੂੰ ਹੋਰ ਜੋ ਸਾਜੋ ਸਮਾਨ ਚਾਹੀਦਾ ਸੀ ਇਹ ਕੇਸ ਕਰਨ ਲਈ, ਉਹਨਾਂ ਨੇ ਕਿਹਾ ਤੁਸੀਂ ਦੱਸੋ, ਅਸੀਂ ਪ੍ਰੋਵਾਈਡ ਕਰਾਵਾਂਗੇ, ਪੇਸ਼ੈਂਟ ਨੂੰ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਔਰ ਸਭ ਦੀ ਸਹਾਇਤਾ ਦੇ ਨਾਲ ਕੇਸ ਨੂੰ ਆਪਰੇਟ ਕੀਤਾ, ਪੂਰੀ ਬੇਹੋਸ਼ੀ ਦਿੱਤੀ, ਰੀੜ੍ਹ ਦੀ ਹੱਡੀ ਦੇ ਵਿੱਚ ਟੀਕਾ ਨਹੀਂ ਲਗਾਇਆ ਤੇ ਸਾਰਿਆਂ ਦੇ ਇੱਕ ਟੀਮ ਵਰਕ ਨਾਲ, ਸਾਡੇ ਸਾਰੇ ਓਟੀ ਦੇ ਜਿੰਨੇ ਵੀ ਨਾਲ ਸਾਡੇ ਸਾਡੇ ਨਰਸਿੰਗ ਸਿਸਟਰ ਨੇ, ਬਾਕੀ ਸਟਾਫ ਨੇ ਔਰ ਸਭ ਨੇ ਸਹਿਯੋਗ ਦੇ ਨਾਲ ਅਸੀਂ ਇਹ ਕੇਸ ਕੀਤਾ ਤੇ ਹੁਣ ਉਹਦਾ ਇੱਕ ਮੇਲ baby ਹੋਇਆ ਹੈ ਔਰ ਪੇਸ਼ੈਂਟ ਨੂੰ ਅਸੀਂ ਮੋਨੀਟਰਿੰਗ ਦੇ ਲਈ ਚੌਵੀ ਆਵਰਸ ਆਕਸੀਜਨ ਦੇ ਵਿੱਚ ਲਈ ਆਈਸੀਯੂ ਵਿੱਚ ਰੱਖਿਆ। ਹੁਣ patient is doing completely fine, baby ਵੀ ਠੀਕ ਹੈ ਔਰ ਉਹ ਪੇਸ਼ੈਂਟ ਵੀ ਠੀਕ ਹੈ ਔਰ ਕੱਲ੍ਹ ਅਸੀਂ ਉਹਨੂੰ ਪਲਾਨ ਕਰ ਰਹੇ ਹਾਂ ਵਾਰਡ ਵਿੱਚ ਸ਼ਿਫਟ ਕਰਨ ਦੀ।
ਸਾਰੇ ਸਮਾਨ ਪ੍ਰੋਵਾਈਡ ਕੀਤਾ ਗਿਆ ਸਾਨੂੰ। ਸਾਡੇ ਐਕਸਪਰਟ ਐਨਸਥੈਟਿਸਟ ਟੀਮ ਹੈ ਡਾਕਟਰ ਅਰਵਿੰਦ, ਡਾਕਟਰ ਉਪਾਸਨਾ ਦੀ ਹੈਲਪ ਨਾਲ ਅਸੀਂ ਟਰਾਈ ਕੀਤਾ ਕਿ ਅਸੀਂ ਸਾਰਾ ਕੇਸ ਇੱਥੇ ਹੀ ਕੀਤਾ ਜਾਏ। ਤੇ ਸਾਡੇ ਕੋਈ ਚਾਰ ਕੁ ਦਿਨ ਹੋ ਗਏ ਸੀ, ਅਸੀਂ ਸਾਡਾ ਆਕਸੀਜਨ ਪਲਾਂਟ ਵੀ ਵਰਕਿੰਗ ਨਹੀਂ ਸੀ। ਅਸੀਂ ਜਿੰਨੇ ਸਾਡੇ ਡੀਐਮਸੀ, ਸੀਐਸ ਸਰ ਔਰ ਐਸਐਮਓ ਸਰ ਦੀ ਮਦਦ ਨਾਲ ਆਕਸੀਜਨ ਪਲਾਂਟ ਚਾਲੂ ਹੋਇਆ। ਸਾਨੂੰ ਕੰਟੀਨਿਊਸ ਆਕਸੀਜਨ ਸਪਲਾਈ ਮਿਲ ਰਹੀ ਹੈ, ਜਿਹਦੇ ਕਰਕੇ ਇਹ ਕੇਸ ਅਸੀਂ ਇੱਥੇ ਕਰ ਪਾਏ। ਇਹਦੇ ਨਾਲ ਨਾਲ ਉਹ ਸਰਜੀਕਲੀ ਵੀ ਸਾਡੇ ਲਈ ਬਹੁਤ ਚੈਲੰਜਿੰਗ ਸੀਗਾ, ਕਿਉਂਕਿ ਮਰੀਜ਼ ਦਾ ਪਹਿਲਾਂ ਜਿਹੜਾ ਆਪਰੇਟ ਹੋਇਆ ਸੀ, ਉਸ ਦੇ ਬਾਅਦ ਉਹਨਾਂ ਦੀ ਆਂਤੜੀਆਂ ਤੇ ਜਿਹੜਾ ਪਿਸ਼ਾਬ ਦੀ ਥੈਲੀ ਹੈ, ਇਹ ਸਾਰੀ ਆਪਸ 'ਚ ਚਿਪਕੀ ਪਈ ਸੀ, which took us a little longer, ਕਿ ਸਾਨੂੰ ਟਾਈਮ ਲੱਗਿਆ ਆਪਰੇਟ ਵੇਲੇ ਵੀ। ਪਰ with the help of the anesthetist and surgeon also, we have Doctor Vishal with us, ਅਸੀਂ ਉਹ ਸਾਰਿਆਂ ਨੇ ਮਿਲ ਕੇ ਇੱਥੇ ਇਹ ਆਪਰੇਟ ਕੀਤਾ। ਸਾਨੂੰ ਲਾਈਵ ਹੈਲਦੀ ਮੇਲ baby ਹੋਇਆ, ਮਰੀਜ਼ ਤੇ ਬੱਚਾ ਦੋਨੋਂ ਇਸ ਟਾਈਮ ਤੇ ਬਿਲਕੁਲ ਹੈਲਦੀ ਨੇ। ਸਾਰਿਆਂ ਲਈ ਇਹੀ ਹੈ ਕਿ ਅਸੀਂ ਹੁਣ ਟਰਾਈ ਕਰ ਰਹੇ ਹਾਂ ਕਿ ਸਾਡੇ ਸਿਵਲ ਹਸਪੀਟਲ 'ਚ ਸਾਰੀ ਸੁਵਿਧਾਵਾਂ ਆਉਣ। ਅਸੀਂ ਜਿੰਨਾ ਹਾਈ ਰਿਸਕ ਤੋਂ ਹਾਈ ਰਿਸਕ ਕੇਸ ਇੱਥੇ ਕਰੀਏ, ਜਿੱਥੋਂ ਤੱਕ ਸਾਡਾ ਹੁੰਦਾ ਅਸੀਂ ਟਰਾਈ ਕਰਦੇ ਹਾਂ ਕਿ ਕੇਸਿਸ ਇੱਥੇ ਹੀ ਹੋਣ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.